ਤੇ ਬਾਈ ਹੁਣ ਕਰਦੇ ਹਾਂ ਬਾਬਾ ਜੀ ਸ਼ਾਹਪੁਰ ਵਾਲੇ ਨਾਲ ਗੱਲ। ਸਤਿ ਸ਼੍ਰੀ ਅਕਾਲ ਜੀ।
ਵੀ ਸਤਿ ਸ੍ਰੀ ਅਕਾਲ ਬਾਈ, ਸਾਰੇ ਜੋੜ ਸੇ ਆਏ ਬਾਈ, ਸਭ ਕਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਾਈ ਜੀ।
ਠੀਕ ਹੈ ਜੀ। ਹਾਂਜੀ। ਤੁਹਾਨੂੰ ਕਿੰਨਾ ਕੁ ਸਮਾਂ ਹੋ ਗਿਆ ਜੀ ਕਬੂਤਰ ਰੱਖਦੇ ਨੂੰ?
ਬਾਈ ਬਹੁਤ ਸਮਾਂ ਹੋ ਗਿਆ, ਛੋਟੇ ਹੁੰਦੇ ਤੋਂ ਰੱਖਾਂ ਤੇ।
ਜੀ। ਸ਼ੌਂਕ ਕਿੱਦਾਂ ਪਿਆ ਸੀ ਜੀ?
ਸ਼ੌਂਕ ਵੈਸੇ ਵੀ ਪੜੋਸ ਮਾ ਰੱਖੇ ਵੇ ਤੇ ਇੱਕ ਨਾ ਮਹਾਂ ਡਾਈ ਜਹਾਂ ਤੇ, ਫਿਰ ਘਰ ਕੇ ਤੋਂ ਕਹਾਂ ਖੁੱਟੇ ਪਰ ਰੱਖਣਾ ਨਹੀਂ ਤੇ ਮੈਂ ਹੌਲੀ ਹੌਲੀ ਫਿਰ ਜਦ ਬੜੇ ਹੁੰਦੇ ਗਏ ਫਿਰ ਘਰਾਂ ਰੱਖ ਲਏ ਕਬੂਤਰ।
ਹਾਂਜੀ। ਠੀਕ ਹੈ ਜੀ। ਹਾਂਜੀ।
ਪਹਿਲਾਂ ਖੇਤਾਂ ਮਾ ਰੱਖੇ ਮੋਟਰ ਪਾ, ਫਿਰ ਘਰਾਂ ਲਿਆਏ ਮੋਟਰ ਪਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਪਹਿਲਾਂ ਚੀਲ ਕਬੂਤਰ ਹੋਵਾਂ ਤੇ ਕਾਲੇ ਚਿੱਟੇ ਜਿੰਨੇ ਥੇ ਉਹ ਰੱਖੇ ਵੇ ਤੇ ਫਿਰ ਬਾਅਦ ਮਾ ਤਹਿਦਾ ਨਾਲ ਸ਼ੌਂਕ ਪੜਿਆ।
ਹਾਂਜੀ। ਠੀਕ ਹੈ ਜੀ।
ਫਿਰ ਆਪਣੀ ਉੱਡੀ ਤੀ ਕਲਰੇੜੀ ਬਾਜੀ, ਬਹੁਤ ਸਭ ਤੋਂ ਪਹਿਲਾਂ ਕਲਰੇੜੀ ਬਾਜੀ ਉੱਡ ਗਿਆ ਮੇਰੀ ਜੀ।
ਹਾਂਜੀ, ਉਹੀ ਦੱਸਦੇ ਆ ਜੀ ਸਾਰੇ ਖਿਡਾਰੀ ਵੀ। ਤੇ ਪਹਿਲਾਂ ਹਰਿਆਣੇ 'ਚ ਉਹ ਬਾਜੀ ਹੋਈ ਹੈ ਜੀ?
ਹਾਂਜੀ ਹਾਂ, ਸਭ ਤੋਂ ਪਹਿਲਾਂ ਉਹ ਬਾਜੀ ਤੀ ਕਲਰੇੜੀ ਉੱਡੀ ਤੀ।
ਹਾਂਜੀ।
ਮਹਾਂ ਮਤਲਬ ਜੱਸੂ ਹੋਣੀ ਤੇ ਪਹਿਲਾਂ ਮਤਲਬ ਉਸਤਾਦ ਪੇ ਜਾਣ ਲੱਗੇ ਤੇ ਮਾਂ ਜੀ।
ਉਸਤਾਦ ਕੌਣ ਨੇ ਜੀ?
ਸਾਡੇ ਮੁਹੰਮਦ ਉਸਤਾਦ ਯੂਪੀ ਵਾਲੇ ਜੀ।
ਠੀਕ ਹੈ ਜੀ।
ਜੱਸੂ ਨੇ ਕਿ ਵੀ ਉਸਤਾਦ ਉਹੀ ਆ, ਮੇਰੇ ਤੇ ਛੇ ਮਹੀਨੇ ਪਹਿਲਾਂ ਚੇਲਾ ਬਣਿਆ ਤਾ ਉਹਨਾਂ ਕਾ, ਮੈਂ ਬਾਅਦ ਵਿੱਚ ਬਣਿਆ ਤਾ ਜਿੱਥੇ ਉਹਨਾਂ ਕਾ।
ਹਾਂਜੀ। ਠੀਕ ਹੈ ਜੀ।
ਉਹ ਉਹਨਾਂ ਗੱਲ ਕਬੂਤਰ ਕਬੂਤਰ ਉੱਥੇ ਤੋਂ ਲੈ ਕੇ ਆਏ ਤੇ ਪਹਿਲਾਂ।
ਠੀਕ ਹੈ ਜੀ।
ਫਿਰ ਮੈਂ ਉੱਥੇ ਤੇ ਜਦ ਕਲਰੜੀ ਬਾਜੀ ਉੱਡੀ ਤੀ, ਮੈਂ ਉਸਤਾਦ ਨੂੰ ਮਿਲ ਕੇ ਫਿਰ ਮੈਂ ਮਤਲਬ ਕਬੂਤਰ ਲਿਆ ਇੱਥੇ ਜਾ ਕੇ ਮਹਿਰਵੀਰ ਜਿੱਤੇ ਜੀ।
ਹਾਂਜੀ। ਕਲਰ ਜਿਹੜੀ ਜਿੱਤੇ ਕੌਣ ਸੀ ਜੀ?
ਕਬੂਤਰ ਦੋ ਰਹਿ ਗਏ ਤੇ ਫਸਟ ਸੈਕਿੰਡ, ਸੈਕਿੰਡ ਆਇਆ ਮੁਹੰਮਦ ਉਸਤਾਦ ਦਾ ਬਚਾ ਤਾ ਜਰਾ ਰਾਜਾ ਦੇ ਕਹਿੰਦੇ ਠੀਕ ਬਚਾ ਤਾ।
ਹਾਂਜੀ। ਠੀਕ ਹੈ ਜੀ।
ਔਰ ਫਸਟ ਆਇਆ ਤਾਂ ਆਪਣਾ ਸੁਰਿੰਦਰ ਬਰਨਾਲੇ ਵਾਲਾ।
ਹਾਂਜੀ।
ਹਾਂ, ਸਭ ਤੋਂ ਪੁਰਾਣਾ ਖਿਡਾਰੀ ਦਾ ਜੀ ਆਪਣੇ ਏਰੀਏ ਦਾ ਕਬੂਤਰਬਾਜ਼ ਸੁਰਿੰਦਰ, ਸੀਨੀਅਰ ਖਿਡਾਰੀ।
ਹਾਂਜੀ, ਸੀਨੀਅਰ ਖਿਡਾਰੀ ਸੀ ਬਹੁਤ ਜੀ।
ਹਾਂ, ਸਭ ਤੋਂ ਚੱਲ ਚੱਲ ਬਸੇ ਉੱਪਰ ਚਲੇ ਗਏ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਬਹੁਤ ਵਧੀਆ ਖਿਡਾਰੀ ਜੀ, ਬਹੁਤ ਸਾਊ बेचारा, बहुत बढ़िया बंदा था।
ਹਾਂਜੀ।
बस वहाँ ते फिर हम फिर जो उस्ताद के पीछे लगे वहाँ तो तैदर कबूतर चाहिए। फिर हम यूपी ते जा गए, हम ਮਹਿਰਬਿੰਦਰ ਮਹਾਂ ਤੇ ਜਾ ਕੇ ਲਿਆਏ, ਫਿਰ ਜੱਸੋ ਰਬ ਤੇ ਵੀ ਲਿਆਏ ਕੁਛ ਕਬੂਤਰ, ਇੰਪਰ ਤੇ ਵੀ ਲਿਆਏ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਪਹਿਲਾਂ ਜੀ ਹਮ ਇਕੱਠੇ ਕਬੂਤਰ ਉਡਾਵਾਂ ਤੇ ਮੈਂ, ਜੱਸੂ ਲੰਗਰ, ਜਸਵੀਰ ਲੰਗਰ ਚੰਨੀ ਔਰ ਰਾਜਵੀਰ ਲੰਡਾ, ਸੰਭਾਲ ਕੇ ਚਿੰਦਾ, ਹਮ ਚਾਰ ਪੰਜ ਇਕੱਠੇ ਛੱਡਾਂ ਤੇ ਕਬੂਤਰ ਜੀ।
ਠੀਕ ਹੈ ਜੀ। ਹਾਂਜੀ।
ਜਾਂ ਜਨਮਾਂ ਨੇ ਇੱਕ ਦਿਨ ਮੈਂ ਚਾਰ ਚਾਰ ਮੈਚ ਵੀ ਜਿੱਤੇ ਇਕੱਠਿਆਂ ਨੇ, ਸਾਰਿਆਂ ਨੇ ਇਕੱਠੇ ਜਾਣਾ, ਸਾਂਝੇ ਕਬੂਤਰ ਇਕੱਠੇ ਹੀ ਜੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੇਰਾਂ ਛੱਡੇ ਨਹੀਂ ਛੱਡੇ, ਕੋਈ ਚੱਕਰ ਨਹੀਂ ਕਿਸੇ ਦਾ, ਮਤਲਬ ਪੈਸੇ ਇਕੱਠੇ ਸਭ ਕੇ ਸਾਂਝੇ ਹੋਏ ਤੇ।
ਠੀਕ ਹੈ ਜੀ।
ਹਾਂ, ਜੱਸੋ ਨੇ ਕਬੂਤਰ ਵੱਧ ਜਿਹੇ ਤੇ ਬਾਜੀਆਂ ਮਾ, ਕਿਉਂਕਿ ਛੋਟਾ ਪਿੰਡ ਤਾਂ ਹਮਾਰੇ ਪਿੰਡ ਬੜੇ ਤੇ।
ਹਾਂਜੀ। ਠੀਕ ਹੈ ਜੀ। ਤੇ ਇਨਾਮਾਂ ਦੀ ਗੱਲ ਕਰੀਏ, ਕਿਹੜੇ ਕਿਹੜੇ ਇਨਾਮ ਜਿੱਤ ਲਏ ਜੀ?
ਬਈ ਨਿਆਮ ਤਾਂ ਇਕੱਠੇ ਤੇ ਪਹਿਲਾਂ ਕਿਹੜੇ ਨਿਆਮ ਹੋਵਾਂ ਤੇ ਕੱਪ ਦੇ ਦੇ ਛੋਟੇ ਛੋਟੇ ਜਿਹੇ ਇਤਨੇ ਕੁ।
ਹਾਂਜੀ। ਹਾਂਜੀ।
ਪਹਿਲਾਂ ਨਿਆਮ ਨਿਯਮ ਕਹਾਂ ਹੋਵਾਂ ਤੇ ਤੇ ਇਹ ਲੱਗੇ ਨਿਆਮ ਥੋੜੇ ਦਿਨਾਂ ਚ ਰੱਖਣ।
ਠੀਕ। ਹਾਂਜੀ।
ਪਹਿਲਾਂ ਨਿਆਮ ਨਿਯਮ ਨਹੀਂ ਤੇ ਨਿਆਮਾਂ ਦੇ।
ਠੀਕ ਹੈ ਜੀ। ਫਿਰ ਬਾਜੀ ਤੁਸੀਂ ਕਿੱਥੇ ਛੱਡੀ ਪਹਿਲੀ ਬਾਜੀ?
ਬਈ ਪਹਿਲੀ ਤੋਂ ਯਾਦ ਨਹੀਂ ਮੇਰੇ, ਪਹਿਲੀ ਬਾਜੀ ਤੋਂ ਬਹੁਤ ਦਿਨਾਂ ਦੇ ਛੋੜਦੇ ਆ ਰਹੇ, ਅੱਜ ਕੇ ਨਹੀਂ ਹੈ।
ਹਾਂਜੀ। ਹਾਂਜੀ।
ਪਹਿਲੀ ਮੇਰੇ ਖਿਆਲ ਪੰਜੋਖਰ ਰਾਜਵੀਰ ਬਹੁਤ ਸਾਲ ਹੋ ਗਏ ਨੇ ਮੈਂ ਜਿੱਤੀ ਦੀ ਮਾਂ, ਦੋ ਹਜ਼ਾਰ ਕੇ ਲਗਭਗ ਹੋਣੀ।
ਕਲਰੜੀ ਦੇ ਪਿੱਛੇ
ਹਾਂਜੀ।
ਹਾਂ ਜੀ, ਕਲੇੜ ਦੇ ਬਾਅਦ ਫਿਰ ਪੰਜੋਖਰਾ।
ਬਾਅਦ ਚ ਪਜੋਖੜਾ ਹੀ ਛੁੱਟੀ।
ਹਾਂ ਜੀ ਹਾਂ, ਪੰਜੋਖਰਾ ਬਾਜੀ ਉੱਡੀ ਤੇ ਜੀ ਮਹਾਂ ਦੋ ਕਬੂਤਰ ਵੰਡ ਗਏ ਤੇ ਫਿਰ ਮਾਰਾ ਕਬੂਤਰ ਫਸਟ ਰਿਹਾ ਦਾ, ਹਾਂ ਕਬੂਤਰ ਤਾਂ ਇੱਕ ਹੋਰ ਤਾਂ ਬੰਦਾ ਉਸ ਮੰਡੀ ਦੀ ਉਸਕਾ ਸੈਕਿੰਡ ਕਬੂਤਰ ਰਿਹਾ ਤਾ ਜੀ।
ਹਾਂਜੀ। ਠੀਕ ਹੈ ਜੀ। ਹਾਂਜੀ।
ਠੀਕ।
ना लाले बनाने का जी वहाँ कलर रेडी ना यहाँ से
ਪੰਜੋਖਰਾ।
ਪੰਜੋਖਰਾ।
पंजोखरा और और किसी का था एक उनको तो गिर गया था बड़ी नहीं उनकी गल लाले बनाने गल तो ना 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 सैकड़ था हर देड़ी का नहीं जी नहीं, उसका तो बंडी नहीं थी अपनी। और उनके बंडी नहीं उस गल, उसका तो गिरा था अपन। हाँ हाँ।
ਠੀਕ ਹੈ ਜੀ।
फिर जी हंडेसरा ਬਾਜੀ ਛੱਡੀ।
ਹਾਂਜੀ।
ਹੰਡੇਸਰਾ ਕਬੂਤਰ ਛੱਡਿਆ ਮੈਂ। ਹੰਡੇਸਰਾ ਵੀ ਆਪਣਾ ਮਤਲਬ ਚਾਰ ਵਜੇ ਇੰਨੀ ਗਰਮੀ थी, ਚਾਰ ਵਜੇ ਮੌਸਮ ਖਰਾਬ ਹੋ ਗਿਆ।
ਠੀਕ ਹੈ ਜੀ।
ਚਾਰ ਸਾਢੇ ਚਾਰ ਵਜੇ ਜਦ ਦੋ ਆਪ ਕਬੂਤਰ ਮੇਰੇ ਰਹੇ ਤੇ ਫਸਟ ਸੈਕਿੰਡ, ਫਿਰ ਇੱਕ ਕਬੂਤਰ ਮੇਰੇ ਖਿਆਲ ਅਰਨ ਕਾ ਤਾ ਸ਼ਾਇਦ ਨਾ ਸੰਜੂ ਪੰਜਕੂਲੇ ਕਾ ਤਾ ਜੀ ਕਬੂਤਰ।
ਹਾਂਜੀ। ਹਾਂਜੀ। ਕਜੇੜੀ ਵਾਲਾ ਦਾ ਜੀ। ਅੱਛਾ ਜੀ।
ਚਾਰਾਂ ਬਾਜੀ ਤਿੰਨਾਂ ਬਾਜੀ ਬਣ ਗਈ ਤੀ, ਫਿਰ ਚੌਥੇ ਨੇ ਰੌਲਾ ਪਾ ਕੇ ਉਹਨੂੰ ਵੀ ਪੈਸੇ ਦੇਣੇ ਪਏ, ਫਿਰ ਰੌਲਾ ਪੈ ਗਿਆ ਤਾ।
ਹਾਂਜੀ। ਠੀਕ ਹੈ ਜੀ।
ਬਹੁਤ ਵਧੀਆ ਕਬੂਤਰ ਉੱਡੇ ਆਪਣੇ ਲਾਸਟ ਵਿੱਚ। ਮੀਂਹ ਮੈਂ ਬਹੁਤ ਮੀਂਹ ਆ ਗਿਆ ਤੇ ਬਾਅਦ ਵਿੱਚ ਕਬੂਤਰ ਵੀ ਮਿਲੇ ਨਹੀਂ ਹੈ।
ਹਾਂਜੀ।
ਫਿਰ ਇੱਕ ਕਬੂਤਰ ਤਾਂ ਮੇਰਾ ਚਾਰ ਮਹੀਨੇ ਬਾਅਦ ਮਿਲਿਆ ਤਾ।
ਠੀਕ ਹੈ ਜੀ।
ਹੂੰ। ਉਹ ਕਬੂਤਰ ਪਹਿਲਾਂ ਉੱਥੇ ਵੀ ਛੱਡਿਆ ਤਾ ਮੈਂ ਰਾਜ ਲੰਡੇ ਕੇ ਪਿੰਡ ਰਾਜਵੀਰ ਕੇ ਬਾਈ ਕੇ, ਦੂਸਰਾ ਮੈਂ ਜਿੱਤਿਆ ਤਾ ਕਬੂਤਰ ਰਾਜਵੀਰ ਹੈ ਨਾ।
ਹਾਂਜੀ। ਠੀਕ ਹੈ ਜੀ।
ਹੂੰ।
ਤੇ ਦੂਸਰਾ ਕੀ ਤਾਂ ਸਿੱਖਿਆ ਜੀ ਤੁਸੀਂ?
ਦੂਸਰਾ ਵੀ ਉਸਤਾਦ ਤੇ ਮੁਹੰਮਦ ਉਸਤਾਦ ਤੇ ਜੀ।
ਮੁਹੰਮਦ ਜੀ ਤੋਂ ਜੀ। ਸਟਾਰਟਿੰਗ ਕਦੋਂ ਹੋਈ ਜੀ ਦੂਸਰਾਂ ਦੀ ਅੰਬਾਲੇ ਏਰੀਏ 'ਚ?
ਦੂਸਰਾ ਕੀ ਸਟਾਰਟਿੰਗ ਤੋਂ ਬਾਈ ਮੈਂ ਕਿਹਾ ਲੰਡੇ ਹੀ ਛੱਡਿਆ ਦੂਸਰਾ ਸ਼ਾਇਦ ਨਾ ਰਾਜਵੀਰ।
ਪਹਿਲੀ ਦੂਸਰ ਦੀ ਬਾਜੀ ਕਿੱਥੇ ਹੋਈ ਜੀ?
ਕੇਸਰੀ ਨਾ ਛੋਟੇ।
ਕੇਸਰੀ ਤੋਂ ਉਡੀ ਨਹੀਂ ਤੀ ਬਾਜੀ।
ਹਾਂਜੀ।
ਕੇਸਰੀ ਵੀ ਜੇ ਮਤਲਬ ਬਾਜੀ ਉਡੀ ਦੀ ਕਾਸੇ ਕਬੂਤਰ ਰਹਿ ਗਏ ਤੇ ਮੌਸਮ ਖਰਾਬ ਕਰਕੇ ਫਿਰ ਦੂਸਰਾ ਉਡੀ ਨਹੀਂ ਤੇ ਕਬੂਤਰ।
ਠੀਕ ਹੈ ਜੀ। ਹਾਂਜੀ।
ਕਬੂਤਰ ਸਾਡਾ ਮਿਲ ਗਿਆ ਤਾਂ ਤੇ ਲੰਡੇ ਹੀ ਛੱਡੀ ਦੀ ਪਹਿਲੀ ਬਾਜੀ।
ਠੀਕ ਹੈ ਜੀ। ਹਾਂਜੀ। ਨਹੀਂ, ਇੱਧਰ ਦੂਸਰ ਵਾਲੀ ਬਾਜੀ ਦਾ ਪਤਾ ਕਦੋਂ ਲੱਗਿਆ ਵੀ ਦੂਸਰ ਹੋਣ ਲੱਗੀ ਸੀ ਬਾਜੀਆਂ ਦੀ?
ਹੂੰ। ਦੂਸਰਾ ਬਾਤ ਕਰਾਵੇਂ ਦੇ ਬਾਈ ਹਮੇ ਬਾਜੇ ਮੈਂ ਜਸਵੀਰ ਲੰਗਰ ਛਨੀ ਇਹ ਬਾਈ ਲੰਡੇ ਵਾਲੇ ਛਨੀ ਹਮੇ ਬਾਜੀਆਂ ਕਰਾਵੇਂ ਹੋਰ ਤਾਂ ਬਾਜੀ ਹਿੰਦ ਤੇ ਹਮੇ ਬਾਜੀਆਂ ਕਰਾਵੇਂ ਪਹਿਲਾਂ।
ਹਾਂਜੀ। ਠੀਕ। ਹਾਂਜੀ।
ਰਾਜ ਵੀ ਬਾਈ ਬਾਅਦ में ਲੱਗਿਆ ਕਰਾਉਣ ਆਸਟ੍ਰੇਲੀਆ ਦਾ, ਉਹ ਤਾਂ ਬਾਅਦ में ਆਇਆ ਰਾਜ ਤੋਂ ਬਾਅਦ में।
ਠੀਕ। ਹਾਂਜੀ। ਠੀਕ।
ਪਹਿਲਾਂ ਹਮੇ ਬਾਜੀਆਂ ਕਰਾਉਂਦੇ ਕਲੱਬ ਕਲੁੱਬ ਵਾਲੀ ਹਮੇ ਇਕੱਠੇ ਬਾਜੀਆਂ ਕਰਾਉਂਦੇ ਰਲ ਕੇ। ਹਾਂ, ਖੁੱਲੀ
ਹਾਂਜੀ।
ਖੁੱਲੀ ਚੱਲ ਦੀ ਕੋਟ ਬਾਬਾ ਜੀ, ਪੰਮੀ ਦੇ ਵਾਲਾ,
ਡੋਬਾ ਦਾ ਪਹਿਲਾਂ। ਹਾਂ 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 ਪੰਮੀ।
ਹਾਂਜੀ।
ਫਿਰ ਕੋੜੂਆ ਬਾਜੀ ਉਡੀ ਤੀ ਇੱਕ।
ਮਲਕੀਤ ਬੜੋ ਵਾਲਾ, ਇਹ ਖਾਸੇ
ਹਾਂਜੀ।
ਹਾਂ, ਕੋੜੂਆ ਵੀ ਬਾਜੀ ਉਡੀ, ਕੋੜੂਆ ਵੀ ਬਾਜੀ ਫਸੀ ਵੀ ਦੀ ਬਹੁਤ ਸੈਕਿੰਡ ਆਇਆ ਤਾ ਆਪਣਾ ਜਿਹੜਾ।
ਥੇ ਪੁਰਾਣੇ ਪੁਰਾਣੇ ਕਰਾ ਲਏ ਆਪਣੇ ਪਿੰਡ ਬਾਜੀ ਬਸ।
ਉਸ ਬਾਜੀ ਬਾਰੇ ਦੱਸਿਓ ਜੀ।
ਹਾਂ, ਉਹ ਕਲੱਬ ਇਹ ਤੇ ਪਹਿਲਾਂ ਕੀ ਬਾਤ ਹੈ ਜੀ, ਉਹ ਰਾਜ ਨੇ ਕਰਾਈ ਦੀ ਬਾਜੀ ਉਹ।
ਹਾਂਜੀ। ਠੀਕ ਹੈ ਜੀ।
ਹਾਂ, ਫਿਰ ਦੋ ਕਬੂਤਰ ਇੱਕ ਤਾਂ ਉਹਨਾਂ ਕਾ ਤਾ ਕਿਉਂ ਕਹਾਂ ਵਾਲੇ ਹੋ ਪੰਜਾਬ ਵਾਲੇ ਫੌਜੀ ਵਾਲੇ ਕਬੂਤਰ ਧਮੋਟ ਵਾਲਿਆਂ ਕਾ ਤਾ ਇੱਕ ਕਬੂਤਰ, ਇੱਕ ਕਬੂਤਰ ਆਪਣਾ ਤਾ, ਦੋ ਕਬੂਤਰ ਫਿਰ ਮਤਲਬ ਵੰਡ ਗਈ ਦੀ ਬਾਅਦ ਮਾ, ਮਤਲਬ ਬਹੁਤ ਸੈਕਿੰਡ ਆਇਆ ਤਾਂ ਖਾਨੀ ਵੰਡ ਗਈ ਦੀ ਬਾਅਦ ਮਾ, ਧਿਆਨ ਨਹੀਂ, ਬਹੁਤ ਪੁਰਾਣੀ ਗੱਲ ਹੋ ਗਈ।
ਹਾਂਜੀ। ਹਾਂਜੀ। ਠੀਕ। ਹਾਂਜੀ। ਠੀਕ ਹੈ ਜੀ।
ਬਹੁਤ ਵਧੀਆ ਉੱਡੇ ਕਬੂਤਰ ਜਦ ਵੀ ਜਦ ਕਬੂਤਰ ਰਹੇ ਤੇ।
ਹਾਂਜੀ। ਠੀਕ ਹੈ ਜੀ। ਤੇ ਦੂਸਰਾਂ ਬਾਰੇ ਦੱਸਿਓ ਜੀ ਵੀ ਦੂਸਰਾਂ 'ਚ ਵੀ ਰਿਕਵਰ ਕਿੱਦਾਂ ਕਰਦੇ ਆ ਜੀ ਕਬੂਤਰ ਨੂੰ, ਜੇ ਕਬੂਤਰ ਦੋ ਦੋ ਤਿੰਨ ਤਿੰਨ ਦਿਨ ਉਡਾਈ ਜਾਂਦੇ ਜੀ?
ਦੂਸਰਾ ਦਾ ਬਾਈ ਤਿੰਨ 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 ਦਿਨ ਵੀ ਮੈਂ ਦਖੇੜੀ ਬਾਈ ਤਿੰਨ ਸਾਲ ਲਗਾਤਾਰ ਜਿੱਤਿਆ ਦੂਸਰਾ ਜੀ, ਤਿੰਨ ਸਾਲ ਲਗਾਤਾਰ ਫਸਟ ਕੱਢੀ।
ਦੂਸਰਾਂ 'ਚ ਜੀ। ਹਾਂਜੀ। ਠੀਕ ਹੈ ਜੀ।
ਵੰਡ ਗਈ ਤੀ ਬਾਜੀ, ਫਿਰ ਆਪਣਾ ਵਾਧੂ ਉੱਡਿਆ ਮਤਲਬ ਤਿੰਨ ਦਿਨ ਵੀ ਤਿੰਨ ਦਿਨ ਬਹੁਤ ਉੱਡੇ ਕਬੂਤਰ ਆਪਣੇ।
ਠੀਕ ਹੈ ਜੀ।
ਰਿਕਵਰ ਦਾ ਬਾਈ ਦੂਸਰਾ ਤਾਂ ਇਸ ਤਰ੍ਹਾਂ ਦੇ ਕਬੂਤਰ ਦਾ ਸਿਸਟਮ ਦੇਖਣਾ ਪੈਂਦਾ ਵੀ ਕਿਆ ਹੈ ਕਿਆ ਨਹੀਂ।
ਹਾਂਜੀ।
ਜਿਸ ਤਰ੍ਹਾਂ ਪਹਿਲਾਂ ਕਬੂਤਰ ਵੀ ਕਿੰਨੇ ਬਦਾਮ ਖਿੱਚਦਾ ਉਹ ਉਸੇ ਹਿਸਾਬ ਨਾਲ ਕਰਨਾ ਪੈਂਦਾ ਉਹਨੂੰ।
ਠੀਕ ਹੈ ਜੀ।
ਹੂੰ। ਰਾਤ ਨੂੰ ਸੇਕਾ ਸੁੱਕਾ ਲਾ ਕੇ ਕੋਈ ਸਿਸਟਮ ਮਤਲਬ ਸੈੱਟ ਕਰਨੇ ਪੈਂਦੇ ਕਬੂਤਰ।
ਠੀਕ ਹੈ ਜੀ।
ਹੂੰ।
ਮ ਇਹ ਮੱਖਣੀ ਮੁਖਣੀ ਦਿੰਦੇ ਆ ਜੀ ਜਿੱਦਾਂ?
ਮੱਖਣੀ ਬਾਈ ਸਵੇਰੀ ਮੱਖਣੀ ਵੀ ਦਿੰਦੇ ਆ। ਹੁਣ ਤਾਂ ਬਾਈ ਸਿਸਟਮ ਬਦਲ ਗਿਆ, ਹੁਣ ਤਾਂ ਗੋਲੀਆਂ ਗਾਲੀਆਂ ਬੰਦ ਹੋ ਗਿਆ ਸਾਰਾ ਕੁਛ।
ਹਾਂਜੀ। ਹਾਂਜੀ।
ਪਹਿਲਾਂ ਥੋੜ੍ਹਾ ਬਹੁਤਾ ਲਾ ਕੇ ਛੱਡ ਦਈਦਾ ਜੋ ਵੀ ਹੈ ਤਾਂ ਸਿਸਟਮ।
ਠੀਕ ਹੈ ਜੀ।
ਮੱਖਣੀ ਸਵੇਰੀ ਮੱਖਣੀ ਵੀ ਦਿੰਦੇ ਆ, ਬਦਾਮ ਵੀ ਦਿੰਦੇ ਆ ਸਵੇਰੀ ਪੰਜ ਛੇ, ਜਿੰਨਾ ਮਤਲਬ ਸਿਸਟਮ ਹੁੰਦਾ ਕਬੂਤਰ ਦਾ ਉਹਨਾਂ।
ਹਾਂਜੀ। ਜੇ ਕਬੂਤਰ ਜ਼ਿਆਦਾ ਹੀ ਪੈਰਾਂ ਸਿਰ ਨਾ ਹੋਵੇ ਜੀ ਫੇਰ ਕਿੱਦਾਂ ਜੀ?
ਪੈਰਾਂ ਬਰਾ ਬਾਈ ਸੇਕਾ ਸੁੱਕਾ ਲਾ ਕੇ ਉਹਨੂੰ ਮਤਲਬ ਗੁੜ ਗੜ ਦੇ ਕੇ ਸੈੱਟ ਕਰਨਾ ਪੈਂਦਾ ਥੋੜ੍ਹਾ ਬਹੁਤਾ।
ਠੀਕ ਹੈ ਜੀ।
ਹੂੰ ਥੋੜ੍ਹਾ ਬਹੁਤਾ ਗੁੜ ਗੜ ਦੇ ਕੇ ਮਤਲਬ ਸਿਸਟਮ ਬਣਾਉਣਾ ਪੈਂਦਾ ਥੋੜ੍ਹਾ ਬਹੁਤਾ, ਸਿਸਟਮ ਪੈਰਾਂ ਸਿਰ ਹੋ ਗਿਆ।
ਹਾਂਜੀ। ਠੀਕ ਹੈ ਜੀ।
ਕਈ ਵਾਰੀ ਜ਼ਿਆਦਾ ਮਤਲਬ ਕਬੂਤਰ ਜ਼ਿਆਦਾ ਜ਼ੋਰ ਮਾਰਿਆ ਵਾ, ਚੱਲਦਾ ਵੀ ਨਹੀਂ ਉਹ, ਫਿਰ ਡਿੱਗ ਵੀ ਜਾਂਦਾ ਸਵੇਰੀ ਛੱਡਣ ਸਾਰ।
ਹਾਂਜੀ।
ਇਹ ਵੀ ਨਹੀਂ ਵੀ ਛੱਡਦੇ ਹੈ ਵੀ ਇਹ ਚੱਲਣਾ ਨਹੀਂ ਹੈ ਕਬੂਤਰ।
ਹਾਂਜੀ।
ਹੂੰ।
ਠੀਕ ਹੈ ਜੀ। ਅਤੇ ਹੁਣ ਇਸ ਸਾਲ ਕਿੰਨੀ ਕੁ ਛੱਡੀਆਂ ਜੀ ਬਾਜ਼ੀਆਂ?
ਇਸ ਸਾਲ ਬਈ ਘੱਟ ਛੱਡੀਆਂ ਬਾਜੀ, ਮੌਸਮ ਲੱਗਿਆ ਨਹੀਂ ਹੈ, ਘੱਟੇ ਛੱਡੀਆਂ ਬਾਈ ਇਸ ਸਾਲ। ਕੁਛ ਮੈਂ ਬਾਈ ਬਿਮਾਰ ਹੋ ਗਿਆ ਤਾਂ ਪਹਿਲਾਂ, ਉਹ ਪਹਿਲਾਂ ਮੇਰੇ ਕਬੂਤਰ ਬਿਮਾਰ ਹੋ ਗਏ ਤੇ ਬਹੁਤ ਸਾਰੇ ਮਰ ਮੁਰ ਗਏ ਤੇ ਕਬੂਤਰ, ਦੁਬਾਰਾ ਫਿਰ ਕਬੂਤਰ ਬਣਾ, ਬਿਮਾਰੀ ਪੈ ਗਈ ਤੇ ਕਬੂਤਰਾਂ ਨੂੰ ਸਾਰੇ ਕਬੂਤਰ।
ਠੀਕ ਹੈ ਜੀ। ਹਾਂਜੀ। ਹਾਂਜੀ।
ਫਿਰ ਉਸਤਾਦ ਤੇ ਲਿਆ ਮੈਂ ਕਬੂਤਰ ਮੁਹੰਮਦ ਤੇ, ਕੁਛ ਸੰਜੂ ਤੇ ਲਿਆ ਤੇ ਪੰਚਕੂਲੇ ਵਾਲੇ ਦੇ ਬਾਈ ਤੇ, ਕੁਛ ਸੁੱਖੇ ਤੇ ਲਿਆ ਤਾ ਕਬੂਤਰ।
ਹਾਂਜੀ। ਠੀਕ ਹੈ ਜੀ। ਹਾਂਜੀ।
ਫਿਰ ਵੀ ਬਾਅਦ ਮੈਂ ਜਾ ਕੇ ਲਿਆ ਉਸਤਾਦ ਤੇ ਯੂਪੀ ਤੇ ਜਾ ਕੇ ਲਿਆ ਤਾ ਕਬੂਤਰ।
ਠੀਕ ਹੈ ਜੀ।
ਹੂੰ।
मैं कबूतर आज जोड़े देने वाला
ਹਾਂਜੀ ਹਾਂ,
ये बाबा जी गिफ्ट
ਇਹ
ਠੀਕ ਹੈ ਜੀ।
कर गए।
ਇਨ ਪਤਾ ਆਏ ਵੀ ਕਬੂਤਰ ਆਏ ਵੀ ਜੀ ਸਿੰਦੇ ਕੋਲ ਸੰਭਾਲ ਕੇ ਵਾਲੇ ਕੋਲ।
ਠੀਕ ਹੈ ਜੀ। ਹਾਂਜੀ। ਇਹ ਤੁਸੀਂ ਹੁਣ ਲੈ ਕੇ ਆਏ ਹੋ?
ਹਾਂਜੀ ਹਾਂ,
ਠੀਕ ਹੈ ਜੀ।
ਇਹਨੂੰ ਗਿਫਟ ਕਰਨੇ ਸਿੰਧੂ ਨੇ।
ਅੱਛਾ ਜੀ, ਠੀਕ ਹੈ ਜੀ। ਕਿਹੜੀ ਕਿਹੜੀ ਨਸਲ ਹੈ ਜੀ ਇਹ?
ਇਹ ਬਈ ਉਸਤਾਦਾਂ ਵਾਲੀ ਨਸਲ ਹੈ ਸਾਰੀ, ਮੁਹੰਮਦ ਵਾਲੀ ਸਾਰੀ, ਉਹੀ ਮਿੱਕੀ ਬਾਈ ਗਾਮੀ ਵਾਲੇ ਮਿੱਕੀ ਵਾਲੀ ਨਸਲ ਹੈ ਬਾਈ ਸਾਰੀ, ਉਹੀ ਲਾਲ ਚੀਨੇ ਲਾਲ, ਉਹੀ ਨਸਲ ਹੈ ਸਾਰੀ।
ਮੁਹੰਮਦ ਬਾਈ ਜੀ ਵਾਲੀ। ਹਾਂਜੀ। ਠੀਕ ਹੈ ਜੀ।
ਇਸ ਮਦੀਨਾ ਹੈ।
राजे हैं, उनके हैं, दिखाओ।
ਹਾਂ, ਜਿਹੜੇ ਰਾਜ ਕਹਿੰਦੇ ਜੀ ਉਹੀ ਇਹੀ ਨਸਲ ਹੈ ਸਾਰੀ ਇਹ।
ਉੱਪਰ ਚੱਕ।
ਕੱਢਦਾ ਜੀ ਨਹੀਂ ਦਾ ਕੋਈ।
ਉਹ ਮਿੱਕੀ ਬਾਈ ਦੀ ਚੱਲੀ।
ਗਾਮੀ ਵਾਲਾ ਉਹ ਜੀ ਸਾਡੇ ਉਸਤਾਦ ਮੁਹੰਮਦ ਦਾ ਉਸਤਾਦ ਹੈ ਜੀ ਉਹ।
ਹਾਂਜੀ।
ਹਾਂ, ਉਹ ਤਾਂ ਉੱਥੇ ਹੀ ਨਸਲ ਆਈ ਵੀ ਸਾਰੀ, ਮਤਲਬ ਜਿਹੜੀ ਵੀ ਹੈ ਉਹੀ ਆਪਣੇ ਕੋਲ ਉਹੀ ਕਬੂਤਰ ਹੈ ਸਾਰੇ।
ਠੀਕ ਹੈ ਜੀ। ਹਾਂਜੀ।
ਲਾਲ ਰੱਤੇ ਹੈ ਜੀ ਇਹ, ਔਰ ਲਾਲ ਚੀਨੇ, ਲਾਲ ਰੱਤੇ, ਚਿੱਟੇ ਵੀ ਕੱਢਦੇ ਨੇ ਕੋਈ ਕੋਈ।
ਹਾਂਜੀ। ਠੀਕ ਹੈ ਜੀ।
ਸਾਰੀ ਉੱਥੇ ਤੇ ਨਸਲ ਆਈ ਵੀ ਹੈ ਉਸਤਾਦਾਂ ਕੋਲ ਤੇ।
ਹਾਂਜੀ। ਠੀਕ ਹੈ।
नस्ल भी बताओ कौन सी है।
ਇਹ ਵੀ ਉਹੀ ਨਸਲ ਹੈ ਜੀ। ਇਹ ਕਬੂਤਰੀ ਛੱਡੀ ਸੀਗੀ ਗੁਹਾਣੇ ਕੋਲ, ਫਸਟ ਰਹੀ ਦੀ ਦੋ ਗੜੇ ਦੀ, ਡੇਢ ਲੱਖ ਦੀ ਬਾਜੀ ਤੇ ਜੀ ਇਹ ਲਾਲ ਚੀਨੀ ਕਬੂਤਰੀ।
ਹਾਂਜੀ।
ਉੱਥੇ ਗੁਹਾਣੇ ਕੋਲ ਬਾਜੀ ਫਸੀ ਤੇ ਉੱਥੇ ਜਿੱਤੀ ਤੇ ਕਬੂਤਰੀ।
ਇਹ ਕਬੂਤਰੀ ਜੀ।
ਹਾਂ, ਦੂਸਰਾ ਮਈ 'ਚ,
ਠੀਕ ਹੈ ਜੀ। ਹਾਂਜੀ। ਮਈ 'ਚ ਦੂਸਰ ਪਈ ਜੀ।
ਮਈ 'ਚ ਦੂਸਰ ਪਈ ਦੀ। ਹਾਂਜੀ, ਮਈ ਜਿੱਤੀ ਦੂਸਰ ਇਹ।
ਹਾਂਜੀ। ਠੀਕ ਹੈ ਜੀ।
ਉਸਤਾਦ ਲੈ ਗਿਆ ਸੀਗਾ, ਉਸਤਾਦ ਨੇ ਛੱਡੀ ਉੱਥੇ, ਮਈ 'ਚ ਦੂਸਰ ਜਿੱਤੀ ਦੀ ਕਬੂਤਰੀ ਲਾਲ ਚੀਨੀ,
ਹਾਂਜੀ। ਠੀਕ ਹੈ ਜੀ। ਬਹੁਤ ਵਧੀਆ ਜੀ ਕਬੂਤਰੀ।
ਗੋਲੀ ਲਾਲ ਚੀਨੀ ਹੈ ਜੀ।
ਹਾਂਜੀ।
ये सारे आज शिंदा संभाल के जी गिफ्ट करके जाएंगे जी।
ਹਾਂ ਜੀ ਹਾਂ, ਇਹ ਵੀ ਕਬੂਤਰੀ ਜਿੱਤੀ ਸੀਗੀ, ਹੁਣ ਧਿਆਨ ਨਹੀਂ ਹੈ, ਲਾਲ ਚੀਨੀ ਕਬੂਤਰੀ ਇਹਨਾਂ ਮੈਂ ਤੀ ਇਹ ਵੀ।
ਜਿਹੜੀ ਪੰਜੋਖਰੇ ਜਿੱਤੀ ਸੀ ਕਬੂਤਰੀ, ਉਹਦੀ ਪੱਠੀ ਹੈ ਜੀ।
ਹਾਂਜੀ। ਠੀਕ ਹੈ ਜੀ।
ਹੂੰ।
ਇਹ ਕਿਹੜੀ ਨਸਲ ਚੋਂ ਹੈ ਜੀ?
ਉਹ ਸਾਰੀ ਬਾਈ ਉਹੀ ਨਸਲ ਹੈ ਸਾਰੀ,
ਹਾਂਜੀ।
लाल चीने वही है मोहम्मद के
ਲਾਲ ਚੀਨੇ ਸਾਰੇ ਉਹੀ ਨੇ,
ਠੀਕ।
राजे राजे ने राजा रखे हुए कबूतर लाल चीने
ਮੁਹੰਮਦ ਵਾਲੇ ਰਾਜੇ ਵਾਲੇ ਕਬੂਤਰ ਜਿਹੜੇ ਆ ਉਹੀ ਆ ਸਾਰੇ।
ਠੀਕ ਹੈ ਜੀ।
ਹਾਂ
ਉਹਨਾਂ ਦਾ ਰਾਜਾ ਨਾਮ ਰੱਖਿਆ ਸੀ ਕਬੂਤਰ ਦਾ।
ਹਾਂ, ਰਾਜਾ ਕਬੂਤਰ ਦਾ ਰਾਜਾ ਨਾਮ ਰੱਖਿਆ ਵਾ ਸੀਗਾ।
ਠੀਕ। ਉਹ ਵਾਲੀ ਨਸਲ ਚੱਲ ਰਹੀ ਹੈ
ਹਾਂ
औलाद है वो।
ਜੀ।
ਜੀ ਹਾਂ, ਉਹੀ ਸਭ ਤੋਂ ਲਾ ਦੀ।
ਠੀਕ ਹੈ ਜੀ।
ਇਹ ਚਿੱਟਾ ਬਿੱਲਾ, ਇਹ ਵੀ ਉਹਨਾਂ ਚੋਂ ਹੀ ਹੈ, ਝੱਲੇ ਕਬੂਤਰ ਦੇ ਝੱਲਿਆਂ ਮਤੇ ਹੀ ਇਹ ਤਿਲ ਚੜੇ ਕਬੂਤਰ ਜੀ, ਤੀਰਾਂ ਜੀ, ਇਹਦੇ ਤੀਰ ਚੜੇ ਤਿਲ ਦੇ ਉੱਪਰ।
ਹਾਂਜੀ। ਹਾਂਜੀ। ਹਾਂਜੀ, ਟੀਰ ਵਾਲਾ ਕਬੂਤਰ। ਹਾਂਜੀ। ਬਹੁਤ ਵਧੀਆ ਕਬੂਤਰ ਹੈ ਜੀ।
ਹੂੰ। ਇਹ ਵੀ ਮੈਚ ਕਰਨਾਲ ਕੋਲ ਛੱਡਿਆ ਤਾਂ ਇਕੱਲਾ ਰਹਿ ਗਿਆ ਤਾਂ ਇਹ ਤਿੰਨ ਸਾਲ ਪਹਿਲਾਂ।
ਹਾਂਜੀ, ਠੀਕ ਹੈ ਜੀ। ਬਹੁਤ ਵਧੀਆ ਕਬੂਤਰ ਹੈ ਜੀ।
ਹਾਂ, ਇਹਨਾਂ ਮੈਂ ਤੀ ਵੀ ਇਹਨਾਂ ਵੀ ਤੇ
ਹਾਂਜੀ।
ਇਹ ਉਸਤਾਦ ਤੋਂ ਲੈ ਕੇ ਆਏ ਸੀਗੇ ਜੀ ਪਿਛਲੇ ਸਾਲ, ਇਹ ਉੱਥੇ ਛੱਡੇ ਸੀਗੇ ਬਾਜੀ, ਮੈਂ ਵੀ ਜਿੱਤਿਆ ਸੀਗਾ, ਉਸਤਾਦ ਕੋਲ ਤੋਂ ਲੈ ਕੇ ਆਇਆ ਯੂਪੀ ਦੇ
ਹਾਂਜੀ। ਠੀਕ ਹੈ ਜੀ। ਕਰੋ ਬਾਈ ਸ਼ੌਂਕ।
ਤੇ ਕਲੱਬ ਵਾਲੀ ਬਾਜੀ ਮਾ ਇਹ 'ਚ ਛੱਡਿਆ ਸੀਗਾ ਇਹਨੇ ਕਬੂਤਰ।
ਹਾਂਜੀ। ਜੀ ਬਹੁਤ ਵਧੀਆ ਕਬੂਤਰ ਨੇ ਜੀ।
ਸਾਰੇ ਉਹੀ ਨਸਲ ਹੈ ਸਾਡੇ ਕੋਲ ਜੀ।
ਹਾਂਜੀ।
ਇਹ ਲਾਲ ਕਬੂਤਰ ਦੂਸਰਾ ਇੱਕ ਪਹਿਲਾਂ ਉੱਥੇ ਜਿੱਤਿਆ, ਬਹਿ ਗਿਆ ਸੀ ਲਾਸਟ ਮਾ, ਕਿਆ ਉਹ ਨੈੜੂ, ਉਹ ਮਸੀਂ ਲੇਟ ਹੋ ਗਏ, ਫਟਾਫਟ ਬਦਾਮ ਬਦੂਮ ਦੇ ਨਹੀਂ ਹੋਏ ਕੁਛ ਵੀ ਉਹਨੂੰ, ਛੱਡੋ ਛੱਡੋ ਕਰਕੇ ਫਿਰ ਇਹ ਸਪੇੜੇ ਜਿੱਤਿਆ ਸੀਗਾ।
ਹਾਂਜੀ। ਹਾਂਜੀ। ਠੀਕ। ਹਾਂਜੀ।
ਇਹ ਛੇ ਮੁੰਡੇ ਸੀਗੇ, ਦੋ ਆਪਣੇ ਸੀਗੇ, ਚਾਰ ਕਬੂਤਰ ਛੇ ਮੁੰਡੇ ਸੀਗੇ ਦੂਸਰਾ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਸਪੇੜੇ ਦੂਸਰੇ ਜਿੱਤਿਆ ਕਬੂਤਰ ਇਹ।
ਹਾਂ, ਸਵੇਰੇ ਦੂਸਰਾ ਜਿੱਤਿਆ ਕਬੂਤਰ ਜੀ, ਲਾਲ ਰੱਤਾ।
ਹਾਂਜੀ। ਠੀਕ ਹੈ ਜੀ।
ਨੈੜੂ ਲਾਸਟ 'ਚ ਬਹਿ ਗਿਆ ਸੱਤਵਾਂ ਅੱਠਵਾਂ। ਇਹ ਉਹੀ ਸਾਰੀ ਇੱਕ ਨਸਲ ਹੈ ਬਾਈ ਸਾਰੀ ਉਹ।
ਇਹ ਇਹ ਉਹੀ ਨਸਲ ਚੋਂ ਜੀ? ਠੀਕ ਹੈ ਜੀ। ਮੁਹੰਮਦ ਜੀ ਵਾਲੀ।
ਹਾਂ, ਮੁਹੰਮਦ ਵਾਲੇ ਸਾਰੇ ਵਾਲੀ ਸਾਰੀ ਨਸਲ, ਮਿੱਕੀ ਬਾਈ ਵਾਲੇ ਕਬੂਤਰ ਲਾਲ ਰੱਤੇ ਜਿਹੜੇ ਰਾਜੇ ਕਹਿੰਦੇ ਉਹੀ ਸਾਰੀ ਉਹੀ ਨਸਲ ਹੈ।
ਪਿੱਛੋਂ ਮਿੱਕੀ ਬਾਈ ਵਾਲੇ ਜੀ। ਠੀਕ ਹੈ ਜੀ। ਹਾਂਜੀ।
ये है राजे, जो लोग राजे राजे करा
ਹਾਂਜੀ।
ਹਾਂਜੀ ਹਾਂ, ਇਹ ਹੈ ਰਾਜੇ ਕਬੂਤਰ।
ये राजे।
ਰਾਜੇ ਨਾਮ ਕਿੱਦਾਂ ਪਿਆ ਸੀ ਕਬੂਤਰ ਦਾ?
ਉਹ ਕਬੂਤਰ ਜਿਹੜਾ ਨਾ ਉਹਨਾਂ ਮੁਸਤਾਜ ਕੋਲ ਜਿਹੜਾ ਉਹਦੇ ਪੱਠਾ ਛੱਡਿਆ ਸੀਗਾ ਇਹਨੇ ਇੱਥੇ ਕਲਰੇੜੀ, ਉਹ ਜਦ ਪੱਠਾ ਸੀਗਾ ਉਹ ਨਾ ਮਤਲਬ ਅੱਠ ਦਸ ਮੈਚ ਛੱਡੇ ਉਹਨੇ ਕਬੂਤਰ ਨੇ ਜਦ ਯੂਪੀ 'ਚ, ਉਹਨਾਂ ਵੀ ਨਹੀਂ ਉਹ ਨਾ ਛੱਡਿਆ ਜੀ ਬਹੁਤ ਮੈਚ, ਉਹਨਾਂ ਵੀ ਜਿੱਤਿਆ ਉਹ।
ਕਿੱਥੇ ਜੀ? ਹਾਂਜੀ। ਉੱਧਰ ਯੂਪੀ 'ਚ। ਹਾਂਜੀ। ਠੀਕ ਹੈ ਜੀ। ਹਾਂਜੀ।
ਫਿਰ ਉਹ ਉੱਥੇ ਤੇ ਜਦੋਂ ਉਹਨੂੰ ਖੁੱਡੇ ਪ- ਪਿੰਜਰੇ 'ਚ ਪਾਉਂਦੇ ਤੇ ਉਹ ਗੁੜਕਦਾ ਤਾ ਵੀ ਹਾਂ ਬਾਜੀ ਚੱਲਿਆ ਮੈਂ, ਉਹਦਾ ਨਾਂ ਰਾਜਾ ਰੱਖਦੇ ਉਹਨਾਂ ਨੇ।
ਹਾਂਜੀ। ਠੀਕ ਹੈ ਜੀ। ਹਾਂਜੀ।
ਉਹਦੀ ਗਾਹਾਂ ਨਸਲ ਚੱਲੀ ਵੀ ਹੈ ਸਾਰੀ।
ਜਿੱਥੇ ਵੀ ਛੱਡਿਆ ਜਿੱਤਿਆ।
ਜਿੱਤਿਆ ਜੀ ਹਾਂ ਬਿਲਕੁਲ, ਬਹੁਤ ਮੈਚ ਜਿੱਤਿਆ ਉਹ, ਉਹਦੀ ਬਲੱਡ ਲਾਈਨ ਚੱਲ ਰਹੀ ਸਾਰੀ ਇਹ।
ਠੀਕ ਹੈ ਜੀ। ਉਹਦੀ ਬਲੱਡ ਲਾਈਨ ਚੱਲ ਰਹੀ ਹੈ। ਠੀਕ ਹੈ ਜੀ।
ਹੂੰ। ਸਾਰੀ ਉਹੀ ਹੈ ਰਾਜ ਵਾਲੀ ਨਾਲ ਬਲੱਡ ਲਾਈਨ ਸਾਰੀ।
ਬਹੁਤ ਵਧੀਆ ਕਬੂਤਰ ਨੇ। ਹਾਂਜੀ। ਠੀਕ, ਬਹੁਤ ਵਧੀਆ ਜੀ।
ਘਰੇ ਵੀ ਵਧੀਆ ਉੱਡਦੇ ਆ, ਬਾਹਰ ਵੀ ਵਧੀਆ ਉੱਡਦੇ ਨੇ ਬਹੁਤ।
ਹਾਂਜੀ। ਉਹ ਕਬੂਤਰ ਕਿੱਦਾਂ ਦੀ ਸੀ ਜੀ, ਜਿਹੜਾ ਰਾਜਾ ਕਬੂਤਰ ਸੀ ਜੀ?
लाल चीना
ਉਹ ਲਾਲ ਜਿਹੇ ਜਿਹੇ ਬੈਠੇ ਜੀ।
ਹਾਂਜੀ, ਲਾਲ ਚੀਨਾ ਸੀ।
ਹਾਂ ਦਿਖਾਈ ਕਬੂਤਰ
ਚਿੱਟੀਆਂ।
थोड़ा फीका था।
ਚਿੱਟੀਆਂ ਦੇ। ਹਾਂ,
ਹਾਂਜੀ। ਅੱਗੇ ਬੱਚੇ ਕਿੱਦਾਂ ਦੇ ਕੱਢ ਕੱਢੇ ਜੀ ਉਹਨੇ ਫਿਰ?
ਬੱਚੇ ਵੀ ਲਾਲ ਰੱਤੇ ਲਾਲ ਚੀਨੇ ਕੱਢਦੇ ਨੇ ਬੱਚੇ
ਠੀਕ ਹੈ ਜੀ।
ਇਹੋ ਹੀ ਤਾਂ ਬਸ ਇਹਦੇ ਥੋੜ੍ਹਾ ਜਿਹਾ ਮਤਲਬ ਛੋਟਾ ਕਬੂਤਰ ਦਾ ਇਹ।
ਹਾਂਜੀ। ਅੱਛਾ ਜੀ।
ਹੂੰ, ਲਾਲ ਚੀਨਾ ਬਿਲਕੁਲ ਰਾਜੇ ਹੀ ਦਾ ਚੀਨਾ, ਉਹਦਾ ਹੀ ਪੁੱਤ ਹੈ, ਕਹਾਂ ਪੁੱਤ ਦਾ ਪੁੱਤ ਹੈ ਜੀ ਰਾਜੇ ਦੇ, ਉਸਤਾਦ ਤੋਂ ਲੈ ਕੇ ਆਇਆ ਤਾਂ ਮੈਂ, ਉਹਦਾ ਹੀ ਉਹੀ ਨਾ ਬਲੱਡ ਲਾਈਨ ਉਹੀ ਹੈ ਸਾਰੀ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ।
ਇਹ ਮਿੱਕੀ ਉਸਤਾਦ ਤੋਂ ਆਏ ਵੇ ਕਬੂਤਰ ਉਹਨਾਂ ਕੋਲ ਉਹੀ ਹੈ।
ਹਾਂਜੀ।
ਸ਼ਾਕੇ ਵੀ ਬੱਚੇ ਕੱਢਦੇ, ਚਿੱਟੇ ਸ਼ਾਕੇ ਵੀ ਕੱਢਦੇ ਨੇ ਇਹ, ਲਾਲ ਰਸਤੇ ਵੀ ਲਾਲ ਚੀਨੇ ਵੀ ਕੱਢਦੇ।
ਹਾਂਜੀ। ਠੀਕ ਹੈ ਜੀ। ਬਹੁਤ ਵਧੀਆ ਜੀ।
ਕਰੇ ਲੈ ਬੰਦ ਕਰ।